ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭਦੌੜ, ਜ਼ਿਲ੍ਹਾ ਬਰਨਾਲਾ ਵੱਲੋਂ ਮਿਤੀ 29 ਫਰਵਰੀ 2024 ਨੂੰ ਲੈਕਚਰਾਰ ਵਜੋਂ ਡਿਊਟੀ ਨਿਭਾਉਂਦੇ ਹੋਏ ਸੇਵਾ ਮੁਕਤ ਹੋਏ ਕ੍ਰਾਂਤੀਕਾਰੀ ਅਧਿਆਪਕ ਸਰਦਾਰ ਗੁਰਮੇਲ ਸਿੰਘ ਭੁਟਾਲ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਸਮਾਜ ਨੂੰ ਚੰਗੀਆਂ ਲੀਹਾਂ ਤੇ ਲਿਜਾਣ ਲਈ ਆਪਣਾ ਵਡਮੁੱਲਾ ਯੋਗਦਾਨ ਪਾਇਆ ਹੈ, ਉਹਨਾਂ ਦੀ ਸੇਵਾ ਮੁਕਤੀ ਵੇਲੇ ਸਕੂਲ ਦੇ ਪ੍ਰਿੰਸੀਪਲ ਮੇਜਰ ਸਿੰਘ ਅਤੇ ਸਕੂਲ ਦੇ ਸਮੁੱਚੇ ਸਟਾਫ ਵੱਲੋਂ ਉਹਨਾਂ ਦੇ ਸਨਮਾਨ ਵਿੱਚ ਸ਼ਾਨਦਾਰ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ। ਆਪਣੀ ਪਤਨੀ ਅਤੇ ਪਰਿਵਾਰਕ ਮੈਂਬਰਾਂ ਨਾਲ ਸਕੂਲ ਪਹੁੰਚਣ ਤੇ ਸਮੁੱਚੇ ਸਕੂਲ ਸਟਾਫ ਵੱਲੋਂ ਪੂਰੇ ਢੋਲ ਧਮੱਕੇ ਨਾਲ ਫੁੱਲਾਂ ਦੇ ਹਾਰ ਅਤੇ ਗੁਲਦਸਤੇ ਭੇਟ ਕਰਕੇ ਉਹਨਾਂ ਦਾ ਸ਼ਾਨਦਾਰ ਸਵਾਗਤ ਕਰਕੇ ਪੂਰੇ ਮਾਣ ਸਤਿਕਾਰ ਨਾਲ ਸਕੂਲ ਦੇ ਅੰਦਰ ਲਿਜਾਇਆ ਗਿਆ। ਸਕੂਲ ਟਾਈਮ ਤੋਂ ਬਾਅਦ ਹੋਏ ਪ੍ਰਭਾਵਸ਼ਾਲੀ ਸਮਾਗਮ ਮੌਕੇ ਸਕੂਲ ਦੇ ਪ੍ਰਿੰਸੀਪਲ ਮੇਜਰ ਸਿੰਘ ਨੇ ਕਿਹਾ ਕਿ ਸਰਦਾਰ ਗੁਰਮੇਲ ਸਿੰਘ ਭੁਟਾਲ ਵਰਗੇ ਅਧਿਆਪਕ ਤੇ ਅਸੀਂ ਤਾਂ ਕੀ, ਪੂਰਾ ਅਧਿਆਪਕ ਵਰਗ ਮਾਣ ਮਹਿਸੂਸ ਕਰਦਾ ਹੈ ਅਤੇ ਹਮੇਸ਼ਾ ਲਈ ਕਰਦਾ ਰਹੇਗਾ, ਜਿਸ ਨੇ ਆਪਣੀ ਨਿੱਜਤਾ ਨਾਲੋਂ ਹਮੇਸ਼ਾ ਆਪਣੇ ਕੰਮ ਨੂੰ ਪਹਿਲ ਦਿੱਤੀ। ਸਮਾਜ ਅੰਦਰ ਅਜਿਹੇ ਲੋਕ ਬਹੁਤ ਘੱਟ ਗਿਣਤੀ ਵਿੱਚ ਹੁੰਦੇ ਹਨ। ਉਹਨਾਂ ਸਰਦਾਰ ਗੁਰਮੇਲ ਭੁਟਾਲ ਨੂੰ ਵਧਾਈ ਦਿੰਦਿਆਂ ਭਵਿੱਖ ਵਿੱਚ ਵੀ ਸਮਾਜ ਲਈ ਆਪਣੀ ਲੜਾਈ ਇਸੇ ਤਰ੍ਹਾਂ ਜਾਰੀ ਰੱਖਣ ਦੀ ਅਪੀਲ ਕੀਤੀ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਮੈਂ ਅੱਜ ਆਪਣੀ ਸਰਕਾਰੀ ਨੌਕਰੀ ਦਾ ਆਖਰੀ ਦਿਨ ਪੂਰਾ ਕਰਕੇ ਆਪਣੀ ਆਮ ਜ਼ਿੰਦਗੀ ਵੱਲ ਸਫ਼ਰ ਸ਼ੁਰੂ ਕਰਨਾ ਹੈ। ਦੋ ਗੱਲਾਂ, ਜਦੋਂ ਮੈਂ ਬਹੁਤ ਸਾਰੇ ਨੌਜਵਾਨ ਸਾਥੀ, ਜੱਗੀ ਵਰਗੇ ਹੋਰ ਨੌਜਵਾਨ ਸਾਬਕਾ ਵਿਦਿਆਰਥੀ ਦਰਜਨਾਂ ਦੀ ਗਿਣਤੀ 'ਚ, ਜਿਹੜੇ ਲਗਾਤਾਰ ਰਿਟਾਇਰਮੈਂਟ ਦੀਆਂ ਤਿਆਰੀਆਂ 'ਚ, ਭਾਵੇਂ ਉਹ ਸਕੂਲ ਵਾਲੀ ਹੈ, ਭਾਵੇਂ ਘਰ ਵਾਲੀ ਹੈ, ਉਹਦੇ 'ਚ ਲੱਗੇ ਹੋਏ ਆ ਕਾਰਡ ਵੰਡਣ। ਮੈਂ ਆਪ ਜਿੰਨੇ ਕੁ ਬੰਦਿਆਂ ਨੂੰ ਕਾਰਡ ਦਿੱਤਾ, ਉਹਨਾਂ 'ਚ ਦੋ ਸਵਾਲ ਮੈਨੂੰ ਬੜੀ ਬਾਖੂਬੀ ਹੋਏ। ਪਹਿਲਾ ਇਹ, ਜਦੋਂ ਮੈਂ ਕਾਰਡ ਦਿੰਦਾ ਸੀ, ਆਪਣੀ ਰਿਟਾਇਰਮੈਂਟ ਆਇਓ, ਹੈਰਾਨੀ, ਰਿਟਾਇਰ ਹੋ ਵੀ ਗਿਆ? ਮੈਂ ਕਿਹਾ, ਹਾਂ, ਮੈਂ 58 ਦਾ ਹੋ ਗਿਆ, ਪੂਰਾ ਹੋ ਗਿਆ। ਦੂਜਾ ਸਵਾਲ ਜਿਹੜਾ ਸਾਰਿਆਂ ਨੇ ਨਹੀਂ ਕੀਤਾ, ਉਹਨਾਂ ਲੋਕਾਂ ਨੇ ਕੀਤਾ ਹੈ ਜਿਹੜੀ ਸਾਡੀ ਜਥੇਬੰਦਕ ਵਿਚਾਰਧਾਰਕ ਪਿਛੋਕੜ ਨੂੰ, ਸਾਡੀ ਲਾਈਨ ਨੂੰ ਜਾਣਦੇ ਆ। ਉਹਨਾਂ ਦਾ ਸਵਾਲ ਸੀ, ਇਦੂੰ ਬਾਅਦ ਫਿਰ ਕੀ ਕਰਿਆ ਕਰੇਂਗਾ? ਇਦੂੰ ਬਾਅਦ ਮੈਂ ਕੀ ਕਰਿਆ ਕਰੂੰਗਾ? ਮੈਂ ਇਸ ਗੱਲ ਦਾ ਜਵਾਬ ਆਪਣੀ ਇਸ ਅੱਜ ਦੀ ਦਿਹਾੜੀ ਤੇ ਜਾਰੀ ਕੀਤੀ, ਲੋਕ ਅਰਪਣ ਕੀਤੀ ਕਿਤਾਬ ਰਾਹੀਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇਸ ਧਰਤੀ ਤੇ ਮਨੁੱਖ ਆਉਂਦਾ ਹੈ, ਕਿਤੇ ਵੀ ਵਿਚਰਦਾ ਉਹ ਸਮਾਜ 'ਚ, ਉਹਦੇ ਵੱਖ-ਵੱਖ ਰੂਪ ਹੈ। ਸਭ ਤੋਂ ਪਹਿਲਾਂ ਉਹਦਾ ਮਨੁੱਖ ਵਾਲਾ ਰੂਪ ਹੈ, ਫਿਰ ਉਹ ਮਨੁੱਖ ਹੁੰਦੇ ਹੋਏ ਕਰਦਾ ਕੀ ਹੈ ਸਮਾਜ 'ਚ, ਇਹ ਰੂਪ ਹੈ।
ਫਿਰ ਉਹ ਆਪਦੀ ਉਪਜੀਵਿਕਾ ਕਮਾਉਂਦਾ ਕਮਾਉਂਦਾ, ਆਪਣਾ ਪਰਿਵਾਰ ਪਾਲਦਾ ਪਾਲਦਾ, ਹੋਰਾਂ ਪਰਿਵਾਰਾਂ ਨਾਲ, ਬਾਕੀ ਦੇ ਸਮਾਜ ਨਾਲ ਕਿਹੋ ਜਿਹੇ ਸਰੋਕਾਰ ਚ ਰੱਖ ਕੇ ਚੱਲਦਾ ਹੈ, ਇਹ ਸਾਰੇ ਪੱਖ ਹੈ ਜ਼ਿੰਦਗੀ ਦੇ। ਇੱਕ ਮਨੁੱਖ ਦੇ ਰੂਪ 'ਚ, ਇੱਕ ਅਧਿਆਪਕ ਦੇ ਰੂਪ 'ਚ, ਇੱਕ ਕਵੀ ਦੇ ਰੂਪ 'ਚ, ਇੱਕ ਲੇਖਕ ਦੇ ਰੂਪ 'ਚ, ਇੱਕ ਸਮਾਜ ਸੇਵੀ ਦੇ ਰੂਪ 'ਚ, ਮੇਰੇ ਜਿੰਨੇ ਵੀ ਰੂਪ ਤੁਸੀਂ ਵੇਖੇ ਆ, ਮੈਂ ਹਰ ਥਾਂ ਤੇ ਲੋਕਾਂ ਦਾ ਜਾਇਆ ਹੋ ਕੇ ਨਿਭਣ ਦੀ ਕੋਸ਼ਿਸ਼ ਕੀਤੀ ਹੈ।
ਤੁਰ ਗਿਆ ਮਨਾਂ ਵਿੱਚ ਭਰ ਕੇ ਲੈਣ ਨੂੰ, ਕਿਵੇਂ ਦਿਲ ਲੱਗੂ ਸਾਡਾ ਤੁਹਾਡੇ ਬਿਨਾਂ ਰਹਿਣ ਨੂੰ, ਕਿਵੇਂ ਦਿਲ ਲੱਗੂ ਸਾਡਾ ਤੁਹਾਡੇ ਬਿਨਾਂ ਰਹਿਣ ਨੂੰ। ਤੁਹਾਡੇ ਬਿਨਾਂ ਸਾਥੀਆਂ ਦਾ ਹੋਵੇਗਾ ਕੀ ਹਾਲ, ਤੁਹਾਡੇ ਬਿਨਾਂ ਸਾਥੀਆਂ ਦਾ ਹੋਵੇਗਾ ਕੀ ਹਾਲ। ਜਾਣਦੇ ਤੁਹਾਨੂੰ ਸਾਡੀ ਸਤਿ ਸ੍ਰੀ ਅਕਾਲ, ਜਾਣਦੇ ਤੁਹਾਨੂੰ ਸਾਡੀ ਸਤਿ ਸ੍ਰੀ ਅਕਾਲ।
ਗੱਲ ਖਤਮ ਕਰੂੰਗਾ। ਤੇ ਇਹਨਾਂ ਦਾ ਅਸੀਂ ਮਾਨ ਸਨਮਾਨ ਕੀਤਾ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ। ਜਿਹੜਾ ਅਧਿਆਪਕ ਦਾ ਕਿੱਤਾ, ਇਹ ਆਪਣੇ ਆਪ 'ਚ ਹੀ ਇੱਕ ਮਾਨ ਸਨਮਾਨ ਆ। ਜਿਹੜਾ ਮਨੁੱਖ ਆ, ਉਹ ਵੀ ਬਾਕੀ ਜੀਵਾਂ ਦੀ ਤਰ੍ਹਾਂ ਹੀ ਬਾਕੀ ਸਾਰੀਆਂ ਕਿਰਿਆਵਾਂ ਕਰਦਾ, ਖਾਣ ਪੀਣ ਦੀਆਂ ਤੇ ਵੱਡੇ ਹੋਣ ਦੀਆਂ, ਪਰ ਇੱਕ ਅਧਿਆਪਕ ਹੀ ਆ ਜਿਹੜਾ ਬਾਕੀ ਜੀਵਾਂ ਤੋਂ ਉਹਨੂੰ ਵੱਖ ਕਰਦਾ, ਸੂਝ-ਬੂਝ ਦਿੰਦਾ। ਠੀਕ ਆ, ਉਸ ਬੰਦੇ ਨੂੰ ਪੁੱਛਣਾ ਚਾਹੀਦਾ ਜਿਹੜਾ ਸਕੂਲ ਕਦੇ ਗਿਆ ਨਹੀਂ, ਅਧਿਆਪਕ ਕੀ ਹੁੰਦਾ। ਇੱਕ ਸਕੂਨ ਸ਼ਬਦ ਹੈ, ਉਹ ਦੁਨੀਆ 'ਚ ਘੱਟ ਅਵੇਲੇਬਲ ਆ, ਜਾਂ ਸਾਨੂੰ ਲੱਭਣਾ ਨਹੀਂ ਆਉਂਦਾ। ਉਹ ਜਦੋਂ ਅਸੀਂ ਕੋਈ ਮਿਊਜ਼ਿਕ ਸੁਣਦੇ ਆ, ਉਦੋਂ ਮਿਲਦਾ ਸਾਨੂੰ। ਤੇ ਇੱਕ ਅਧਿਆਪਕ ਆ ਜਿਹੜਾ ਇਹ ਦੱਸਦਾ ਵੀ ਭਾਈ, ਜਿਹੜਾ ਤੇਰਾ ਨੱਕ ਆ, ਉਹ ਤੇ ਵੀ ਮੈਥ ਦੀ ਇੰਟੈਗ੍ਰੇਸ਼ਨ ਦਾ ਫਾਰਮੂਲਾ ਕੁਦਰਤ ਨੇ ਲਾਇਆ ਹੋਇਆ। ਤੇ ਉਹਨੂੰ ਉੱਥੋਂ ਮੈਥ ਦੇ ਇੰਟੈਗ੍ਰੇਸ਼ਨ ਤੋਂ ਵੀ ਸਕੂਨ ਲੱਭਣ ਲਾਉਂਦਾ ਆਪਦੇ ਸਟੂਡੈਂਟ ਨੂੰ। ਉਹਨੂੰ ਗਾਣਿਆਂ ਵਰਗਾ ਲੱਗਦਾ ਮੈਥ। ਤੇ ਅਧਿਆਪਕ ਦੀ ਸ਼ਕਤੀ ਆ। ਗੁਰਮੇਲ ਭੁਟਾਲ ਜੀ ਰਿਟਾਇਰ ਹੋਏ ਨੇ ਅੱਜ, ਤੇ ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ। ਮੈਂ ਕਾਮਨਾ ਕਰੂੰਗਾ ਕਿ ਇਹ ਤੰਦਰੁਸਤ ਰਹਿਣ। ਪਹਿਲਾਂ ਸਰਕਾਰੀ ਤੌਰ ਤੇ ਸਾਡੇ ਨਾਲ ਸੀ ਤੇ ਹੁਣ ਵੀ ਸਾਥੋਂ ਵੱਖ ਨਹੀਂ ਹੋਏ। ਹੁਣ ਸਮਾਜਿਕ ਤੌਰ ਤੇ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਸਾਡੇ ਨਾਲ ਖੜਨਗੇ ਤੇ ਅਸੀਂ ਇਹਨਾਂ ਦੇ ਸਾਥੀ ਹੋਵਾਂਗੇ ਤੇ ਇਹ ਸਾਡੇ ਸਾਥੀ ਹੋਣਗੇ।